ਊਠਾਂ ਵਾਲੇ, ਬੇਸ਼ੱਕ ਇਹ ਰਾਜਸਥਾਨ ਦਾ ਕਲਚਰ ਹੈ, ਰਾਜਸਥਾਨ ਦੀ ਇਹ ਸਵਾਰੀ ਹੈ, ਪਰ ਪੰਜਾਬ ਦੇ ਵਿੱਚ ਵੀ ਇਹ ਆਏ ਹੋਏ ਬਹੁਤ ਸੋਹਣੇ ਲੱਗਦੇ ਨੇ। ਦੇਖੋ ਕਿੱਦਾਂ ਦੌੜੇ ਜਾਂਦੇ ਨੇ। ਔਰ ਇਹ ਦੇਖੋ ਕਿ ਇੱਕ ਨਵ ਵਿਆਹੀ ਪਿੱਛੇ ਬੈਠੀ ਹੈ ਤੇ ਉਹਦੇ ਘਰ ਵਾਲਾ ਚਲਾ ਰਿਹਾ। ਤੋ ਰਾਜਸਥਾਨੀ ਇਹ ਜਿਹੜਾ ਦੇਖੋ, ਇਹ ਇਹਦੇ ਪਿੱਛੇ ਕਿੰਨੀ ਸੋਹਣਾ ਲੱਗਦਾ ਹੈ ਹੈਂ। ਔਰ ਨਵ ਵਿਆਹੀ ਮੁਟਿਆਰ ਬੈਠੀ ਹੈ ਤੇ ਉਹਦੇ ਘਰ ਵਾਲਾ ਊਠ ਨੂੰ ਚਲਾ ਰਿਹਾ ਹੈ ਤੇ ਦੇਖੋ ਕਿਆ ਬਾਤ ਹੈ। ਔਰ ਇਹ ਹੌਲੀ ਹੌਲੀ ਅਲੋਪ ਹੋ ਰਿਹਾ ਹੈ। ਇਹ ਰਾਜਸਥਾਨ ਦਾ ਸੱਭਿਆਚਾਰ ਹੈ, ਰਾਜਸਥਾਨ ਦਾ ਜਿਹੜਾ ਹੈਗਾ ਇਹ ਸ਼ਾਹੀ ਸਵਾਰੀ ਹੈ, ਸ਼ਾਹੀ ਸਵਾਰੀ ਹੈ ਰਾਜਸਥਾਨ ਦੀ, ਬਹੁਤ ਹੀ ਸੋਹਣੀ ਹੈ।